ਅਦਰਵਾਈਜ਼ ਇਹਨਾਂ ਤੇ ਅਟੈਕ ਕੀਤਾ ਗਿਆ। ਕੋਈ ਸਾਡਾ ਭੈਣ ਭਰਾ ਉੱਥੇ ਕੋਈ ਦੁਕਾਨ ਦੇ ਉੱਤੇ ਸਮਾਨ ਲੈਂਦਾ, ਉਹਨੂੰ ਗੋਲੀ ਲੱਗ ਜਾਂਦੀ ਤੇ ਉਹਨਾਂ ਦਾ ਵੀ ਨੁਕਸਾਨ ਸੀ। ਦੂਸਰੀ ਗੱਲ, ਸਭ ਤੋਂ ਵੱਡਾ ਸਾਡੇ ਇੱਥੇ ਜਿਹੜੀ ਡਕੈਤੀ ਹੋਈ ਜੁਐਲਰੀ ਵਾਲਿਆਂ ਦੀ, ਪੁਲਿਸ ਨੇ ਅਜੇ ਤੱਕ ਉਹਨਾਂ ਦਾ ਇੱਕ ਦੁੱਕੀ ਦਾ ਸਮਾਨ ਵਾਪਸ ਨਹੀਂ ਕੀਤਾ। ਦੂਸਰੀ ਵਾਰਦਾਤ ਹੋਈ ਬੇਦੀ ਮੈਡੀਕਲ ਸਟੋਰ ਦੇ, ਅਜੇ ਤੱਕ ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਤੀਜੀ ਇਹ ਹੋ ਗਈ। ਇਸ ਤੋਂ ਬਾਅਦ ਹੋਣ ਵਾਲੀਆਂ ਪਲੈਨਿੰਗਾਂ ਹੋਰ ਵੀ ਹੈਗੀਆਂ, ਮੈਂ ਤੁਹਾਨੂੰ ਦੱਸ ਦਵਾਂ। ਪਰ ਅਸੀਂ ਦੇਖਣਾ ਇਹ ਆ ਵੀ ਪੁਲਿਸ ਕਿਉਂ ਇੰਨੀ ਨਿਹੱਥੀ ਹੋ ਗਈ ਆ, ਪੁਲਿਸ ਦੇ ਪੱਲੇ ਕੀ ਰਹਿ ਗਿਆ?
ਡੀਐਸਪੀ ਦਫ਼ਤਰ ਤੋਂ ਪੰਜਾਹ ਫੁੱਟ ਦੂਰੀ ਤੇ ਦੁਕਾਨ ਜੇ ਤੇ ਉੱਥੇ ਗੋਲੀਆਂ ਚਲਾ ਕੇ ਮੁੰਡੇ ਚਲੇ ਗਏ ਜੇ। ਇਹ ਜਨਰਲ ਸਟੋਰ ਮੇ ਸ਼ੀਰੀ ਹੱਟੀ। ਸੁਰੱਖਿਆ ਦਿੱਤੀ ਜਾਏ ਇਹਨਾਂ ਨੂੰ, ਦੁਕਾਨਦਾਰਾਂ ਦੀ ਸੁਰੱਖਿਆ ਕੀਤੀ ਜਾਏ, ਹੋਰ ਕੀ ਅਸੀਂ ਕਹਿੰਦੇ ਆ। ਹੁਣ ਇਹ ਕਰਦੇ ਕੱਖ ਨਹੀਂ। ਛੇ ਪੈਂਤੀ ਤੇ ਮੈਂ ਥਾਣੇ ਆਇਆ, ਦਰਖਾਸਤ ਦੇ ਕੇ ਚਲੇ ਗਿਆ ਤੇ ਕਹਿੰਦੇ ਜਾਓ ਜੀ, ਕੋਈ ਨਹੀਂ ਆ ਜਾਂਦੇ। ਇੱਕ ਘੰਟੇ ਬਾਅਦ ਬੰਦੇ ਆਏ ਜੇ।
ਮਸਲਾ ਇਹ ਆ ਵੀ ਇੱਥੇ ਇਹ ਤੀਜੀ ਵਾਰਦਾਤ ਹੋਈ ਆ ਰਮੇਸ਼ ਚੰਦ ਦੀ ਮਨਿਆਰੀ ਦੀ ਦੁਕਾਨ ਤੇ। ਪਹਿਲੀ ਵਾਰਦਾਤ ਹੋਈ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਆ। ਉਸ ਤੋਂ ਬਾਅਦ ਬੇਦੀ ਮੈਡੀਕਲ ਸਟੋਰ ਤੇ ਹਮਲਾ ਹੋਇਆ, ਉਹਨੂੰ ਗੋਲੀ ਵੱਜੀ ਆ। ਤੀਜੀ ਵਾਰਦਾਤ ਇਹ ਰਾਤੀ ਹੋਈ ਆ ਸਾਢੇ ਛੇ ਵਜੇ। ਪੁਲਿਸ ਸੁੱਤੀ ਦੀ ਆ, ਪੁਲਿਸ ਕੋਈ ਕੰਮ ਨਹੀਂ ਕਰਨ ਡਈ, ਕੋਈ ਬਾਜ਼ਾਰ 'ਚ ਗਸ਼ਤ ਨਹੀਂ, ਜਿਹੜੇ ਦੁਕਾਨਦਾਰ ਨੇ ਅਣਸੁਰੱਖਿਅਤ ਨੇ। ਤੇ ਇਸ ਦੇ ਰੋਸ ਵਜੋਂ ਅਸਾਂ ਅੱਜ ਬਾਜ਼ਾਰ ਡੇਰਾ ਬਾਬਾ ਨਾਨਕ ਸਾਰੇ ਦੁਕਾਨਦਾਰਾਂ ਨੇ, ਸਾਰਾ ਡੇਰਾ ਨਿਵਾਸੀਆਂ ਨੇ ਸਹਿਯੋਗ ਦੇ ਕੇ ਬੰਦ ਕੀਤਾ ਵਾ ਤੇ ਪੁਲਿਸ ਅੱਗੇ ਅਸੀਂ ਪ੍ਰੋਟੈਸਟ ਕਰਨ ਡਏ ਆ ਵੀ ਸਾਡੀ ਸੁਰੱਖਿਆ ਕਰੋ।
ਸ਼ੀ ਮਨਿਆਰੇ ਵਾਲੀ ਦੁਕਾਨ ਤੇ ਘਟਨਾ ਹੋਈ, ਬੜੀ ਮਾੜੀ ਹੋਈ। ਮੈਂ ਵੀ ਕੁਝ ਚਿਰ ਬਾਅਦ ਉੱਥੇ ਪਹੁੰਚਿਆ ਤੇ ਇੱਕ ਏਐਸਆਈ ਮੈਨੂੰ ਕਹਿੰਦਾ ਵੀ ਪ੍ਰਧਾਨ ਜੀ, ਇੱਥੇ ਗੋਲੀ ਚੱਲੀ ਨਹੀਂ। ਮੈਂ ਉਹ ਕਿੱਦਾਂ? ਕਹਿੰਦਾ ਜੇ ਗੋਲੀ ਚੱਲੀ ਆ ਤੇ ਉਹਦਾ ਜਿਹੜਾ ਹੈਗਾ ਕੋਲ ਜਾਂ ਕੋਈ ਉਹਦਾ ਉਹ ਲੱਭਣਾ ਚਾਹੀਦਾ ਸਬੂਤ। ਮੈਂ ਕਿਹਾ ਗੋਲੀ ਚੱਲੀ, ਲੋਕਾਂ ਆਵਾਜ਼ ਸੁਣੀ, ਸਭ ਕੁਝ ਹੋਇਆ ਤੇ ਫਿਰ ਹੁਣ ਸਬੂਤ ਕਾਹਦਾ ਲੱਭਣਾ? ਇਸ ਕਰਕੇ ਜਿਹੜੀ ਇਹ ਘਟਨਾ ਡੇਰੇ ਵਾਸਤੇ ਹੋਣ ਡਈ ਆ, ਬਹੁਤ ਮਾੜੀਆਂ ਹੋਣ ਡੀਆਂ ਨੇ। ਪੁਲਿਸ ਨੂੰ ਸਾਡੀ ਰੱਖਿਆ ਕਰਨੀ ਪਏਗੀ, ਨਹੀਂ ਤੇ ਲੋਕ ਇਹਨਾਂ ਦੇ ਖਿਲਾਫ ਪੂਰਾ ਤੁਰਨਗੇ।
ਦੁਕਾਨਦਾਰਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੈ, ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਹੈ ਕਾਰਵਾਈ, ਬਟ ਲੇਕਿਨ ਇਸ ਮੁਕ- ਇਹਦੇ ਵਿੱਚ ਮੁਕੱਦਮਾ ਦਰਜ ਹੈ ਆਲਰੇਡੀ, ਤਿੰਨ ਦੋਸ਼ੀ ਅਰੈਸਟ ਨੇ। ਰਾਤੀ ਜਿਹੜੀ ਵਾਰਦਾਤ ਕਰ ਰਹੇ ਦੱਸ ਰਹੇ ਨੇ ਵੀ ਸਾਡੇ ਇੱਥੇ ਗੋਲੀ ਚੱਲੀ ਹੈ, ਉਹ ਵੀ ਅਸੀਂ ਟਰੇਸ ਕਰ ਰਹੇ ਹਾਂ ਜਲਦੀ ਤੇ ਔਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਸਾਰੀਆਂ, ਅਸੀਂ ਜਲਦੀ ਟਰੇਸ ਕਰ ਰਹੇ ਹਾਂ। ਕਿ ਜਿਹੜੇ ਲੱਗਦੇ ਨੇ ਉਹ ਥੋੜਾ ਜਿਹਾ, ਜਿਸ ਤਰ੍ਹਾਂ ਹੁਣ ਸਾਡਾ ਇੱਕ ਨਾਕਾ H D F C bank ਦੇ ਕੋਲ ਹੈ, ਉਹ ਵੀ ਉੱਥੇ ਚਾਹੀਦਾ ਜ਼ਰੂਰੀ ਆ। ਇੱਕ ਨਾਕਾ ਉਹ ਕਹਿੰਦੇ ਨੇ ਸਾਨੂੰ ਬਾਜ਼ਾਰ ਦੇ ਵਿੱਚ ਚਾਹੀਦਾ, ਉਹ ਵੀ ਅਸੀਂ ਸ਼ੁਰੂ ਕਰਵਾ ਦੇ ਹਾਂ, ਕਿਉਂਕਿ ਜਿਹੜਾ ਚੌਂਕ 'ਚ ਨਾਕਾ ਉਹਨੂੰ ਬਾਜ਼ਾਰ ਸ਼ਿਫਟ ਕਰ ਦਿੰਦੇ ਆ। ਕੋਈ ਇਹੋ ਜਿਹੀ ਨਾਕਿਆਂ ਦੀ ਫੋਰਸ ਦੀ ਕੋਈ ਕਮੀ ਨਹੀਂ ਆ, ਨਾਕੇ ਲਾਵਾਂਗੇ ਔਰ ਪੈਟਰੋਲਿੰਗ ਵੀ ਪੂਰੀ ਚੱਲੇਗੀ। ਪੀਸੀਆਰ ਦੀ ਪੈਟਰੋਲਿੰਗ ਦੀ ਮੰਗ ਕੀਤੀ, ਉਹ ਵੀ ਸ਼ੁਰੂ ਕਰਾ ਦਿੰਦੇ ਆ। ਪਹਿਲੇ ਵੀ ਚੱਲਦੀ ਆ, ਹੋਰ ਵਧਾ ਦਿੰਦੇ ਥੋੜੀ ਇਹਨਾਂ ਦੀ। ਧਰਨਾ ਤੇ ਇਹ ਕਹਿ ਰਹੇ ਵੀ ਸਾਨੂੰ ਵੈਪਨ ਲਾਇਸੈਂਸ ਚਾਹੀਦੇ ਨੇ। ਉਹ ਜਿਹੜੀਆਂ ਜਿਹੜੇ ਦੁਕਾਨਦਾਰਾਂ ਨੂੰ ਵੈਪਨ ਲਾਇਸੈਂਸ ਦੀ ਲੋੜ ਹੈ, ਉਹ ਫਾਰਮੈਲਿਟੀਆਂ ਪੂਰੀਆਂ ਕਰਨ ਆਪਣੀਆਂ ਤੇ ਇਹਨਾਂ ਨੂੰ ਵੈਪਨ ਲਾਇਸੈਂਸ ਵੀ ਇਸ਼ੂ ਹੋ ਜਾਣਗੇ।